ਨੀਲੇ ਰੰਗ ਦੇ ਪਾਣੀ ਵਿੱਚ ਨਹਾਉਂਦੇ ਲੋਕਾਂ ਦੀਆਂ ਇਹ ਤਸਵੀਰਾਂ bathinda ਜ਼ਿਲ੍ਹੇ ਵਿੱਚ ਬਣੇ ਪੂਲ ਦੀਆਂ ਨੇ, ਜੋ bathinda ਨਗਰ ਨਿਗਮ ਵੱਲੋਂ ਤੀਹ ਸਾਲ ਪਹਿਲਾਂ ਚਿਲਡਰਨ ਪਾਰਕ ਨੇੜੇ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਬਣਾਇਆ ਗਿਆ ਸੀ। ਦੇਖਣ ਨੂੰ ਪਹਿਲੀ ਨਜ਼ਰੇ ਭਾਵੇਂ ਇਹ ਪੂਲ ਬਹੁਤ ਵਧੀਆ ਤੇ ਸਾਫ਼ ਨਜ਼ਰ ਆਉਂਦਾ ਹੈ, ਪਰ ਤੀਹ ਸਾਲ ਪੁਰਾਣੇ ਇਸ ਪੂਲ ਦੀ ਜ਼ਮੀਨੀ ਹਕੀਕਤ ਖਤਰਿਆਂ ਨਾਲ ਭਰਪੂਰ ਹੈ। ਪੂਲ ਦੇ ਜੰਪ ਪਿੱਲਰਾਂ ਦੇ ਨਾਲ-ਨਾਲ ਪੂਰੀ ਬਿਲਡਿੰਗ ਦੀ ਹਾਲਤ ਅੱਜ ਬਹੁਤ ਖਸਤਾ ਹੋ ਚੁੱਕੀ ਹੈ। ਤੈਰਾਕਾਂ ਵੱਲੋਂ ਛਾਲ ਮਾਰਨ ਵਾਲੇ ਪਿੱਲਰ ਪੂਰੀ ਤਰ੍ਹਾਂ ਨਾਲ ਗਲ ਚੁੱਕੇ ਨੇ। ਹਾਦਸੇ ਦੇ ਡਰੋਂ ਇੱਕ ਪਿੱਲਰ ਤਾਂ ਬੰਦ ਹੀ ਕਰ ਦਿੱਤਾ ਗਿਆ, ਜਦੋਂ ਕਿ ਬਾਕੀ ਪਿੱਲਰ ਵੀ ਗਲ ਕੇ ਟੁੱਟਦੇ ਜਾ ਰਹੇ ਨੇ। ਇਹਨਾਂ ਪਿੱਲਰਾਂ ਤੋਂ ਮਾਰੀ ਹਰ ਛਾਲ ਇੱਕ ਖਤਰੇ ਦੀ ਛਾਲ ਹੁੰਦੀ ਹੈ, ਛਾਲ ਮਾਰਨ ਵਾਲੇ ਲਈ ਵੀ ਤੇ ਪੂਲ ਵਿੱਚ ਨਹਾਉਣ ਵਾਲੇ ਲਈ ਵੀ। ਤੈਰਾਕ ਹਮੇਸ਼ਾ ਇਸੇ ਗੱਲ ਤੋਂ ਡਰਦੇ ਨੇ ਕਿ ਕਿਤੇ ਉਹ ਪਿੱਲਰ ਦੇ ਟੁੱਟ ਕੇ ਡਿੱਗੇ ਪੱਥਰ ਦਾ ਸ਼ਿਕਾਰ ਨਾ ਹੋ ਜਾਣ।
ਸਰ ਜੀ, ਇਹ ਸਵਿਮਿੰਗ ਪੂਲ ਨਾ ਜੀ ਬਹੁਤ ਵਧੀਆ ਜਗ੍ਹਾ 'ਤੇ ਬਣਿਆ ਹੋਇਆ ਜੀ। ਮਨਾ ਉਹਦੇ ਨਾਲ ਦੂਜੇ ਪਾਸੇ ਨਾ ਟੁੱਟਿਆ ਹੋਇਆ ਥੋੜ੍ਹਾ ਪਾਸਾ ਜੀ। ਉਹਨਾਂ ਕਰਕੇ ਨਾ ਜੇ ਕੋਈ ਜੇ ਕੋਈ ਜਵਾਕ ਗਿਰ ਜੇ ਨਾ, ਬਹੁਤ ਟੈਨਸ਼ਨ ਜਿਹੀ ਪੈ ਜਾਂਦੀ, ਕੋਈ ਸੱਟ ਸੁੱਟ ਵੱਜੇ, ਬ- ਲੋਕਾਂ ਘਰਦਿਆਂ ਨੂੰ ਵੀ ਚਿੰਤਾ ਹੁੰਦੀ ਹੈ ਜੀ।
ਬਿਲਡਿੰਗ ਘੱਟੋ ਘੱਟ ਪੈਂਤੀ ਚਾਲੀ ਸਾਲ ਪੁਰਾਣੀ ਬਣੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਖਸਤਾ ਹਾਲਤ ਆ। ਅੰਦਰੋਂ ਤਾਂ ਇਦੋਂ ਵੀ ਖਸਤਾ ਹਾਲਤ ਆ, ਜਿੱਥੋਂ ਬੱਚੇ ਛਲਾਂਘਾਂ ਮਾਰਦੇ ਆ। ਪਿੱਲਰ ਵਗੈਰਾ ਜਿਹੜੇ ਬਹੁਤ ਹੀ ਪੁਰਾਣੇ ਆ ਤੇ ਐਂ ਨਹੀਂ ਪਤਾ ਕਿਸੇ ਵੇਲੇ ਵੀ ਢਹਿ ਸਕਦੇ ਆ। ਤੇ ਅਸੀਂ ਇਹੀ ਬੇਨਤੀ ਕਰਦੇ ਆ ਵੀ ਚਲੋ ਹੋਰ ਤਾਂ ਨਹੀਂ ਬਣਾਇਆ ਜਾ ਸਕਦਾ, ਇਸ ਦੀ ਮੁਰੰਮਤ ਕਰਵਾਈ ਜਾਵੇ ਤੇ ਤਾਂ ਜੋ ਆ ਸਕੇ। ਹਜ਼ਾਰ ਰੁਪਇਆ ਵੀ ਦੇ ਕੇ ਬੰਦਿਆਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਉਸਦਾ।
ਤੈਰਾਕਾਂ ਲਈ ਬਣੇ ਲਾਕਰ ਵੀ ਰਸੋਈ ਦਾ ਰੂਪ ਧਾਰ ਗਏ ਨੇ। ਲਾਕਰਾਂ 'ਚ ਕੱਪੜਿਆਂ ਦੀ ਥਾਂ ਸਬਜ਼ੀ ਤੇ ਰਸੋਈ ਦਾ ਹੋਰ ਸਮਾਨ ਰੱਖਿਆ ਹੋਇਆ ਹੈ। ਖਾਲੀ ਲਾਕਰਾਂ ਉੱਤੇ ਮੱਕੜੀ ਦੇ ਜਾਲਿਆਂ ਦੇ ਜਾਲ ਵਿਛੇ ਹੋਏ ਨੇ। ਇਮਾਰਤ ਦੀ ਹਾਲਤ ਵੀ ਪੂਰੀ ਤਰ੍ਹਾਂ ਖਸਤਾ ਹੋ ਚੁੱਕੀ ਹੈ। ਇਸ ਬਾਰੇ ਨਗਰ ਨਿਗਮ ਦੇ ਮੇਅਰ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਜਵਾਬ ਬੜੀ ਹੈਰਾਨੀ ਵਾਲਾ ਸੀ।
ਉਹਨਾਂ ਨੂੰ ਮੈਂ ਜਿਹੜਾ ਹੈਗਾ ਸੋਮਵਾਰ ਲੈਟਰ ਕੱਢ ਦਿਆਂਗਾ ਵੀ ਜਿਹੜੀ ਵੀ ਉਹਦੀ ਕੋਈ ਰਿਪੇਅਰ ਹੋਣ ਵਾਲੀ, ਕੋਈ ਇਹੋ ਜਿਹਾ ਹਾਦਸਾ ਨਾ ਵਾਪਰੇ ਤੇ ਉਹਦੀ ਰਿਪੇਅਰ ਵਗੈਰਾ ਕਰਾਓ। ਮੈਂ ਆਪਣੇ ਵੱਲੋਂ ਲੈਟਰ ਜਿਹੜਾ ਕੱਢ ਦਿਆਂਗਾ।
ਸਰ, ਤੁਹਾਡੇ ਕੋਲ ਹੁਣ ਤੱਕ ਕਿਸੇ ਨੇ ਕੋਈ ਕੀਤਾ ਨਹੀਂ ਉਹਦੀ ਮੁਰੰਮਤ ਵਾਸਤੇ? ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ ਹੁਣ ਤੱਕ?
ਨਹੀਂ, ਤੁਸੀਂ ਮੇਰੇ ਧਿਆਨ 'ਚ ਲਿਆਂਦੀ ਵੀ ਉਹਦੇ 'ਚ ਦਿੱਕਤ ਹੈਗੀ ਹੈ, ਕਿਉਂਕਿ ਉਹ ਪੂਰਾ ਪ੍ਰੋਪਰ ਸਾਲ ਨਹੀਂ ਚੱਲਦਾ। ਉਹ ਅਸੀਂ ਚਲਾਉਂਦੇ ਸਿਰਫ ਤਿੰਨ ਮਹੀਨੇ ਲਈ ਚਲਾਉਂਦੇ ਹਾਂ।
bathinda ਸ਼ਹਿਰ ਦੇ ਮੇਅਰ ਨੇ ਭਾਵੇਂ ਇਸ ਸਮੱਸਿਆ ਤੋਂ ਖੁਦ ਨੂੰ ਅਣਜਾਣ ਦੱਸਿਆ, ਪਰ ਲੋਕਾਂ ਮੁਤਾਬਿਕ ਉਹ ਕਈ ਵਾਰ ਇਸ ਸੰਬੰਧੀ ਮੇਅਰ ਕੋਲ ਸ਼ਿਕਾਇਤ ਕਰ ਚੁੱਕੇ ਨੇ।
ਵੀ ਜਿੱਦਾਂ ਹੁਣ ਇੱਥੇ ਇੰਨੀ ਪੇਮੈਂਟ ਲੈ ਕੇ ਅਮ, ਅਸੀਂ ਐਂਟਰ ਕਰਦੇ ਆ, ਇੱਥੇ ਆਉਣੇ ਹੈਗੇ ਆ, ਬੱਚੇ ਆ ਚਾਹੇ ਵੱਡੇ ਆ ਚਾਹੇ ਕੋਈ ਵੀ ਆ, ਨੈਚੁਰਲੀ ਆ ਸਾਰਿਆਂ ਨੂੰ ਸਵਿਮਿੰਗ ਦਾ ਸ਼ੌਂਕ ਹੁੰਦਾ ਹੈ। ਤੇ ਉਹਦੇ ਅਕੋਰਡਿੰਗਲੀ ਜੇ ਦੇਖਿਆ ਜਾਵੇ ਵੀ ਸਰਕਾਰ ਨੂੰ ਚਾਹੀਦਾ ਇਹਦੀ ਜਿਹੜੀ ਰਿਪੇਅਰ ਆ ਉਹ ਕਰਵਾਉਣੀ ਚਾਹੀਦੀ ਹੈ।
ਲੋਕਾਂ ਦੀ ਸਹੂਲਤ ਲਈ ਬਣੇ ਇਸ ਪੂਲ ਦਾ ਪਾਣੀ ਤਾਂ ਭਾਵੇਂ ਬਿਲਕੁਲ ਸਾਫ਼ ਹੈ, ਪਰ ਇਮਾਰਤੀ ਢਾਂਚਾ ਲੋਕਾਂ ਲਈ ਕਿਸੇ ਖਤਰੇ ਤੋਂ ਘੱਟ ਨਹੀਂ ਹੈ।